ਸਤਿ ਸ਼੍ਰੀ ਅਕਾਲ ਜੀ ਮਿਸਤਰੀ ਸਾਹਿਬ, ਠੀਕ ਠਾਕ?
ਸਤਿ ਸ੍ਰੀ ਅਕਾਲ। ਠੀਕ ਠਾਕ, ਵਧੀਆ।
ਲਓ ਜੀ, ਆਪਦੇ ਵਾਅਦੇ ਮੁਤਾਬਕ ਬਾਈ ਜੀ ਪਹੁੰਚ ਗਏ ਆ।
ਹਾਂ,
ਸੋ ਕੰਮ ਤਾਂ ਵੈਸੇ ਇਹਨਾਂ ਦਾ ਛੱਡਿਆ, ਪਰ ਚਲੋ ਕਹਿੰਦੇ ਕੋਈ ਗੱਲ ਨਹੀਂ, ਇਹ ਆਪਾਂ ਨੂੰ ਜਵਾਬ ਨਹੀਂ ਦਿੰਦੇ ਕਿਸੇ ਗੱਲ ਤੋਂ ਵੀ। ਵਧੀਆ ਆਪਣੇ ਨਾਲ ਸੰਗਰਾਂਦ ਤੇ ਵੀ ਜਾਂਦੇ ਹੁੰਦੇ ਆ। ਲਓ ਜੀ, ਅਸੀਂ ਥਾਂ ਪੱਧਰਾ ਕਰਤਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਓਕੇ।
ਦੁਰਮਟ ਦੁਰਮਟ ਲਾਤਾ, ਐਨ ਓਕੇ ਬਣਾਤਾ।
ਹੂੰ।
ਹੁਣ ਤਾਂ ਨਹੀਂ ਬਹਿੰਦਾ ਹਨਾ,
ਨਾ ਨਾ, ਹੁਣ ਨਹੀਂ ਬਹਿੰਦਾ ਗਾ, ਲੋਹਾ ਬਣ ਗਿਆ।
ਹਾਂ ਵਾਹਨ ਦੇ ਬਰਾਬਰ ਆਪਾਂ ਬਣਾ ਦੇਣਾ। ਮਿਸਤਰੀ ਕਹਿੰਦਾ ਵਧੀਆ ਇੱਟਾਂ ਉੱਟਾਂ ਰੱਖਤੀਆਂ, ਤੇ ਹੁਣ ਅਸੀਂ ਲਾਉਨੇ ਆ ਇੱਟਾਂ, ਫੜਾਈਏ, ਕਰੀਏ ਸ਼ੁਰੂ।
ਹੂੰ, ਹਾਂ, ਕਰੋ ਸ਼ੁਰੂ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ, ਬਾਬਾ ਮਿਹਰ ਕਰੀ। ਲਓ ਜੀ ਮਿਸਤਰੀ ਸਾਹਿਬ, ਵਾਹਿਗੁਰੂ ਬਾਬਾ ਮਿਹਰ ਕਰੀ।
ਲਿਆਓ ਜੀ।
ਰਾਹ ਸਾਡਾ ਪੂਰਾ ਚੱਲਦਾ ਹੁਣ, ਕੋਈ ਗੱਡੀ, ਕੋਈ ਮੋਟਰਸਾਈਕਲ, ਕੋਈ ਮੈਨ ਆਟੋ ਰਿਕਸ਼ਾ, ਸਾਰੇ ਆਪਣੇ ਰਾਹ ਜਾਂਦੇ ਹਨਾ।
ਹਾਂ ਹਾਂ,
ਆ ਕਿਵੇਂ ਸਾਰੇ ਬਾਘੇ ਪੁਰਾਣੇ ਜਾਣ ਵਾਲੇ, ਮੋਗੇ ਜਾਣ ਵਾਲੇ ਸਭ ਇੱਧਰ ਦੀ ਜਾਂਦੇ, ਪਰ ਇੰਨਾ ਵੀ ਅੱਗੇ ਤਾਂ ਕੋਈ ਆਉਂਦਾ ਨਹੀਂ ਸੀ।
ਹਾਂ, ਇੱਧਰ ਆ ਗਏ।
ਹੁਣ ਰੌਣਕਾਂ ਪੂਰੀਆਂ ਹਨਾ, ਪੂਰੀਆਂ ਰੌਣਕਾਂ ਬਈ।
ਪੂਰੀਆਂ ਪੂਰੀਆਂ ਹੀ।
ਪਸੀਨਾ ਆ ਗਿਆ।
ਹੋਰ।
ਹਾਂ ਦੋ ਇੱਟ ਠੀਕ ਆ। ਲਓ ਬਈ ਫਰਸ਼ ਫੁਰਸ਼ ਬੰਨਤੀ ਅਸੀਂ, ਘੋਲ ਘਾਲ ਦਿੱਤਾ ਪਾ, ਕੰਮ ਹੈਗਾ ਓਕੇ। ਹੁਣ ਲਾਉਨੇ ਆ ਵਾਰ।
ਲਿਆ।
ਲਿਆਵਾਂ ਜੀਟਾਂ? ਲੈ ਪਹਿਲੀ ਮੂਰਤ ਸੜਕ ਤੇ ਕਰਤੀ ਹੈ, ਇਹਨੇ ਵੀ ਅੱਜ ਸੁੱਖ ਦੇਤਾ ਹੈ। ਲਓ ਜੀ ਮਿਸਤਰੀ ਸਾਹਿਬ, ਇੱਟ ਲਾਓ, ਮੈਂ ਇੱਥੇ ਲਿਆ ਕੇ ਰੱਖ ਦਿੰਦਾ ਸਾਰੀਆਂ ਗੱਟੇ ਤੇ। ਹੋ ਹੋ ਗਰਮੀ ਬੜੀ, ਕੰਮ ਕਰਦਿਆਂ ਨੂੰ ਵੱਧ ਗਰਮੀ ਲੱਗਦੀ। ਲੈ ਸਾਡਾ ਹੋ ਗਿਆ ਚਾਹ ਦਾ ਟਾਈਮ, ਨਾਲ ਹੋ ਗਿਆ ਪਾਣੀ ਟਾਈਮ। ਇੱਕ ਇੱਕ ਵਾਰ ਲਾਤਾ, ਦੋ ਕੁ ਹੋਰ ਲਾ ਦਈਏ, ਤਿੰਨ ਹਨਾ, ਤਿੰਨ ਤੁਹਾਨੂੰ ਤਾਂ ਵਾਧੂ ਆ।
ਤਿੰਨ। ਤਿੰਨ ਬਹੁਤ ਹੈ।
ਮਸ਼ੀਨਾਂ ਹੀ ਮਸ਼ੀਨਾਂ ਹੋਈਆਂ ਪਈਆਂ ਵੀ ਅੱਜ ਤਾਂ।
ਅੱਜ ਤਾਂ ਰਾਹ ਬਹੁਤ।
ਉਹ ਦੋ ਇੱਕ ਆ ਚੱਲੀ ਜਾਂਦੀ, ਤਿੰਨ ਦਿਨ ਦੋ ਲੱਗਣੇ ਆ, ਸਭ ਬਾਸਮਤੀ ਉੱਡ ਜਾਣੀ ਹੈ ਨਾ। ਚਾਹਾਂ ਦੇ ਸ਼ੌਂਕੀ ਮੁੰਡੇ। ਹੂੰ ਕੰਮ ਸਾਡਾ ਪਲਸਤਰ ਤੇ ਹੋਇਆ ਪਿਆ। ਲਓ ਵੀ ਮਿੱਤਰੋ, ਬਣ ਗਈ ਘੈਂਟ ਗੱਲਬਾਤ, ਚੌਰਸ ਚੌਰਸ ਬਣ ਗਿਆ ਆਪਣਾ ਨੱਕਾ। ਹੁਣ ਬੇਫਿਕਰੀ, ਖਾਰਾਂ ਪੈਂਦੀਆਂ ਸੀ ਖਤਮ ਹੋ ਗਈਆਂ। ਹੁਣ ਮਿੱਟੀ ਮਿੱਟੀ ਲਾ ਕੇ ਸਾਰਾ ਆਸਾ ਪਾਸਾ ਕਰਦੇ ਆ ਸੈੱਟ, ਇਧਰੋਂ ਮਿੱਟੀ ਚੜਾ ਦਿਆਂਗੇ ਤਾਂ ਠੀਕ ਨਹੀਂ, ਇਹ ਬਣ ਜੂ ਘੈਂਟ ਗੱਲਬਾਤ। ਅੱਜ ਛੱਡਤੀ ਰੱਬ ਨੇ ਹਵਾ ਹਨਾ, ਤੇ ਕਰਮਾਂ ਅੱਜ ਤਾਂ ਕਾਫੀ ਹਵਾ, ਧੁੰਦਲਾ ਪਾਣੀ ਜਿਹਾ ਸਾਰਾ ਖਤਮ ਹੋ ਗਿਆ, ਆਸਮਾਨ ਠੀਕ ਆ।
ਹੂੰ, ਗਰਮੀ ਬਹੁਤ।
ਅੱਜ ਹਵਾ ਚੱਲੂਗੀ ਤਾਂ ਸਾਰਾ ਕੰਮ ਚੱਲੂਗਾ। ਪੱਛੋਂ ਨਹੀਂ ਗੀ, ਟੇਢਾ ਜਿਹਾ ਪਹਾੜ ਜਿਹਾ।
ਜਿਸਕਾ ਕੰਮ ਉਸੀ ਕੋ ਸਾਜੇ। ਆ ਮੈਂ ਬਣਾਉਣ ਨੂੰ ਫਿਰਦਾ ਸੀ, ਮੇਰੇ ਤੋਂ ਆਹ ਗੱਲਬਾਤ ਨਹੀਂ ਸੀ ਬਣਨੀ। ਜਿਹੜਾ ਮਿਸਤਰੀ ਮਿਸਤਰੀ ਹੁੰਦਾ, ਜਿਹਦਾ ਕੰਮ ਉਹ ਹੀ ਕਰ ਸਕਦਾ। ਜਿਹੜਾ ਖੇਤੀ ਕਰਦਾ ਉਹ ਖੇਤੀ ਕਰ ਸਕਦਾ, ਸੁਨਿਆਰਾ ਆਪਦਾ ਹੀ ਕੰਮ ਕਰ ਸਕਦਾ, ਦੁਕਾਨਦਾਰ ਆਪਣਾ ਕੰਮ ਕਰ ਸਕਦਾ। ਇਹ ਰੱਬ ਨੇ ਹਰ ਇੱਕ ਨੂੰ ਆਪੋ ਆਪਣੇ ਕੰਮ ਬਖਸ਼ੇ ਆ, ਉਹੀ ਕਰ ਸਕਦਾ। ਜਿਸਕਾ ਕੰਮ ਉਸੀ ਕੋ ਸੌਂਪੇ। ਸਹੀ ਹੈ। ਮੈਂ ਇਧਰ ਹੀ ਢਿੱਲਾ ਆ,
ਨਹੀਂ ਨਹੀਂ, ਢਿੱਲੇ ਨਹੀਂ ਗੇ, ਗੰਮੇ ਦੀ ਯਾਦ ਆਉਂਦੀ ਆ।
ਗੰਮੇ ਦੀ ਯਾਦ ਆਉਂਦੀ ਆ।
ਗੰਮਾ ਭੁੱਲ ਗਿਆ।
ਹਾਂ, ਗੰਮਾ ਬਾਈ ਤਾਂ ਨਹੀਂ ਆਉਂਦਾ, ਗੰਮਾ ਬਾਈ ਆਪਦਾ ਹੀ ਪਾ ਰਿਹਾ ਕੋਠੀ, ਉਹ ਹੁਣ ਸਾਡੇ ਨਾਲ ਕਿੱਥੇ ਗੱਲ ਕਰਦਾ।
ਉਹਦੇ ਮਿਸਤਰੀ ਕੋਠੀ ਵੀਡੀਓ ਤਾਂ ਵੇਖੂਗਾ।
ਹਾਂ, ਵੀਡੀਓ ਤਾਂ ਵੇਖੂਗਾ, ਪਰ ਵੀਡੀਓ ਵੀ ਆਪਣੀ ਹੁਣ ਘੱਟ ਹੀ ਵੇਖਦਾ ਉਹ, ਹਟ ਗਿਆ। ਚਲ ਕੋਈ ਨਹੀਂ, ਥੋੜਾ ਗੰਨਾ ਗਰਮ ਜਿਹਾ ਨਾ ਕਰਕੇ ਲਿਆਵਾਂ, ਢਿੱਲਾ ਜਿਹਾ ਹੋ ਗਿਆ ਮਸਾਲਾ।
ਹੈਂ, ਬਸ ਉਸ ਹਿਸਾਬ ਦੇ ਨਹੀਂ ਕੋਈ ਇੱਥੇ ਪਾਣੀ ਪਾਣੀ ਦੇ।
ਠੀਕ ਆ। ਇਹ ਜਾਂਦੇ ਸ਼ੂਕ ਦੇ ਉਹ ਚੱਕ ਫਿਰ ਕੈਨੇਡਾ ਚੱਕ, ਪਹੁੰਚ ਗਈ ਕੈਨੇਡਾ।
ਹੈਂ,
ਪਹੁੰਚਾ ਦੇਣੀ ਹੁਣ ਇਹ ਸਟੋਰੀ।
ਅਮਰੀਕਾ ਵੀ ਪਹੁੰਚ ਜਾਂਦੀ।
ਅਮਰੀਕਾ ਦਾ ਪਹੁੰਚੂਗੀ, ਅਮਰੀਕਾ ਕਿਉਂ ਨਾ ਪਹੁੰਚੂ, ਉਹ ਬਾਬੇ ਨੇ ਪਹੁੰਚਾਉਣੀ ਅਮਰੀਕਾ।
ਉਹ ਮੁੰਡਾ ਕਹਿੰਦਾ ਸੀਗਾ, ਕਹਿੰਦਾ ਡੈਡੀ।
ਹਾਂ, ਵੇਖ ਲੈਂਦਾ ਵੇਖ ਲੈਂਦਾ।
ਹੈਂ।
ਲਓ ਬਈ ਮਿੱਤਰੋ, ਕੰਮ ਪੂਰਾ ਕੰਪਲੀਟ ਹੋ ਗਿਆ। ਮਿਸਤਰੀ ਵੀ ਗਿਆ ਚਲਾ ਤੇ ਕੱਪੜਾ ਕੁਪੜਾ ਮਾਰਤਾ। ਮੈਂ ਕਹਿੰਦਾ ਵਧੀਆ ਬਣ ਗਿਆ ਖਾਡਾ, ਤੇ ਹੁਣ ਖਾਰ ਨਹੀਂ ਪੈਂਦੀ। ਤੇ ਹੁਣ ਜਦੋਂ ਸੁੱਕ ਗਿਆ, ਆਸੇ ਪਾਸੇ ਮਿੱਟੀ ਲਾ ਕੇ ਕੰਪਲੀਟ ਕਰ ਦਿਆਂਗੇ। ਤੇ ਬਹਿ ਜਾ ਬਹਿ ਜਾ ਹੋ ਗਈ। ਲਓ ਵੀ, ਇੱਕ ਇੱਕ ਵਾਰ ਵੱਧ ਹੀ ਲਾਤਾ ਵੀ ਪਾਣੀ ਨਾ ਉਛਲੇ ਹੁਣ। ਚਲੋ ਸਮਾਨ ਸਮੂਨ ਚੱਕੀਏ। ਆ ਇੱਟਾਂ ਵੱਧ ਹੀ ਗਈਆਂ ਪੰਦਰਾਂ ਕੁ। ਹੁਣ ਚੱਲਦੇ ਆ ਘਰਾਂ ਨੂੰ। ਸਾਡੇ ਬੰਦੇ ਕਰਦੇ ਕਰਦੇ ਸਾਰੇ ਹੀ ਬਿਮਾਰ ਹੋਈ ਜਾਂਦੇ ਆ। ਮੈਂ ਖੇਤੋਂ ਆ ਕੇ ਬਸ ਪਿਆ ਹੀ ਆ, ਬੁਖਾਰ ਜਿਹਾ ਫੇਰ ਹੋ ਗਿਆ। ਉਹ ਤਾਂ ਡਰ ਜਿਹਾ ਹੀ ਪੈ ਗਿਆ ਮੈਨੂੰ ਤਾਂ। ਐ ਖੁਸ਼ ਹੈ।
ਹਾਂਜੀ।
ਹੁਣ ਰੋਟੀ ਰੂਟੀ ਖਾਧੀ, ਮੈਂ ਕਿਹਾ ਦੁਬਾਰਾ ਜਾ, ਕਿਉਂਕਿ ਮੇਰੀ ਮੈਡੀਸਨ ਅੱਜ ਖਤਮ ਹੋ ਗਈ। ਮੈਂ ਕਿਹਾ ਚਲੋ ਮੈਡੀਸਨ ਹੋਰ ਲੈ ਆਈਏ। ਤੇ ਉਧਰੋਂ ਸਾਡਾ ਉਸਤਾਦ ਵੀ ਉਵੇਂ ਹੀ ਆ, ਉਧਰੋਂ ਸਾਡਾ ਇਹ ਖੁਸ਼ ਵੀ ਖੰਘੀ ਜਾਂਦਾ। ਹਾਂ ਖੁਸ਼ ਲੱਗੀ ਖੰਘ, ਤੂੰ ਸੈੱਟ ਆ।
ਹਾਂ, ਹਾਂਜੀ।
ਸਾਡਾ ਕੱਲਾ ਦਿਲਪ੍ਰੀਤ ਬਚਿਆ, ਤੇ ਮੈਨੂੰ ਲੱਗਦਾ ਵੀ ਜੇ ਆਹ ਹਾਲਾਤ ਰਹੇ ਤੇ ਇਹਨੂੰ ਵੀ ਅਸੀਂ ਕਰ ਦੇਣਾ।
ਕਰ ਦੇਣਾ, ਸਾਰੇ ਕਹਿੰਦੇ ਆ।
ਅੱਜ ਜਾਂ ਤਾਂ ਮੈਂ ਨਾ ਉਹ ਠੰਡੇ ਪਾਣੀ 'ਚ ਹੱਥ ਯਾਰ ਪਤਾ ਨਹੀਂ ਜ਼ੋਰ ਜ਼ਾਰ ਜਿਹਾ ਲੱਗ ਗਿਆ ਨਾ, ਵੀਕ ਜਿਹਾ ਜਿਵੇਂ ਹੋ ਜਾਂਦਾ ਸਰੀਰ।
ਤੁਸੀਂ ਪਹਿਲਾਂ ਵੀ ਬਿਮਾਰ ਸੀ।
ਹਾਂ, ਪਹਿਲਾਂ ਵੀ ਹੈਗਾ ਸੀ ਕੰਮ ਆਪਣਾ ਦਾ, ਤੇ ਉਹਦੇ ਨਾਲ ਅੱਜ ਕੰਮ ਜ਼ਿਆਦਾ ਵਿਗੜ ਗਿਆ ਲੱਗਦਾ। ਹੁਣ ਮੈਂ ਕਿਹਾ ਦੁਬਾਰਾ ਮੈਡੀਸਨ ਲੈ ਆਈਏ, ਤੇ ਕਿਉਂਕਿ ਬੁਖਾਰ ਜੇ ਜੀ ਕੰਮ ਕਰਦਾ ਰਿਹਾ, ਰੈਸਟ ਜੀ ਕੀਤੀ ਨਹੀਂ ਚਾਹੀ ਤਰ੍ਹਾਂ। ਬਾਕੀ ਜਦੋਂ ਕੰਮ ਮੀਰ ਜੇ ਜਾਵੇ ਫਿਰ ਔਖਾ ਹੋ ਜਾਂਦਾ। ਇੱਕ ਖੰਘ ਬਹੁਤ ਭੈੜੀ ਤੇ ਗਲ ਸਾਰਾ ਪੀੜ ਹੋਈ ਜਾਂਦਾ ਮੇਰਾ।
ਹਾਂਜੀ, ਦਾ
ਪਰ ਦਿਲਪ੍ਰੀਤ ਬਚਦਾ ਨਹੀਂ ਕੁਛ ਹੈ।
ਨਹੀਂ, ਬਸ ਮੈਂ ਜਿਹੜਾ ਬਚੀ ਆ ਨਾ।
ਹੁਣ ਉਸਤਾਦ ਕਹਿੰਦਾ ਮੈਨੂੰ ਵੀ ਲਿਆ ਦਿਓ, ਹੁਣ ਅਸੀਂ ਸਾਰੇ ਜਾਣੇ ਲੈ ਆਉਂਦੇ ਜਾ ਕੇ। ਪੈਟੀਆਂ ਤਾਂ ਨਹੀਂ ਖਾਣੀਆਂ, ਠੰਡਾ ਪੀਣਾ?
ਵੈਸੇ ਖਾ ਵੀ
ਵੈਸੇ ਮੈਂ ਤਾਂ ਬਚਾਇਆ ਹੀ ਆ ਮੇਰਾ ਤਾਂ, ਮੈਂ ਤਾਂ ਖਾਧਾ ਵੀ ਨਹੀਂ ਉਦੋਂ ਦਾ, ਫਿਰ ਵੀ ਹੋ ਗਿਆ, ਕਿਉਂਕਿ ਮੌਸਮ ਹੀ ਥੋੜਾ ਜਿਹਾ ਹੋ ਜਾਂਦਾ ਹਨਾ।
ਨਹੀਂ, ਜੇ ਘਰੇ ਇੱਕ ਜਾਣੇ ਨੂੰ ਹੋ ਜੇ ਤੇ ਸਾਰਿਆਂ ਨੂੰ ਹੋਵੇ ਨਾ, ਇਹ ਤੇ ਹੋਇਆ।
ਹੁਣ ਇਹ ਮੈਨੂੰ ਕਹਿੰਦੇ ਆ ਸਾਰੇ ਇਹ ਤੂੰ ਲੈ ਕੇ ਆਇਆ ਮੰਡੀ ਚੋਂ ਹਨਾ, ਉਸ ਤੋਂ ਬਾਅਦ ਤੈਨੂੰ ਹੋ ਗਿਆ, ਫਿਰ ਤੇਰੇ ਤੋਂ ਨਾਲ ਹੀ ਮੰਮੀ ਨੂੰ ਹੋ ਗਿਆ, ਦਿਲਪ੍ਰੀਤ ਰਹਿ ਗਿਆ।
ਹਾਂ। ਹਾਂ।
ਚਲੋ ਬਚਿਆ ਰਵੇ ਦਿਲਪ੍ਰੀਤ।
ਹੂੰ, ਲੈ ਲੈ।
ਹਾਂ।
ਚਲੋ ਵੀ ਮੈਡੀਸਨ ਲੈ ਲਈ ਆ। ਹੁਣ ਹੋਰ ਕੀ ਲੈਣਾ ਆਪਾਂ? ਚੱਲੀਏ, ਚਾਂਪ ਚੂੰਪ ਖਾ ਲਓ, ਮਲਾਈ ਚਾਂਪ, ਟਿੱਕਾ, ਪੈਟੀ, ਪਕੌੜੇ।
ਨਹੀਂ।
ਵੇਰਕਾ ਦਾ ਘਿਓ ਲੈਣਾ ਸੀ, ਉਧਰ ਮੈਂ ਤਲਵੰਡੀੋਂ ਭੁੱਲਿਆ ਆ, ਇੱਥੇ ਆਧਾਰ ਤੇ ਆਏ ਸੀ ਹੁਣ ਮੁੱਦਕੀ, ਇੱਥੋਂ ਮਿਲਿਆ ਹੀ ਨਹੀਂਗਾ। ਮੋੜਾ ਸਬਜ਼ੀ ਵੀ ਲੈ ਲਈਏ ਸੱਚ ਕੋਈ, ਉਹ ਤਾਂ ਆਪਣੇ ਗੋਭੀ ਹੋ ਜਾਣੀ ਹੈ, ਵੇਖ ਲਓ ਇੱਕ ਦੋ ਦਿਨਾਂ ਨੂੰ। ਗੋਭੀ ਖਾਣੀ ਆ ਤਾਂ ਹੋਰ ਕੁਛ ਲੈ ਲਈਏ, ਗਾਜਰਾਂ।
ਗੋਭੀ।
ਲਓ ਡੀ ਮਾਰਟ ਤੋਂ ਮਿਲ ਗਿਆ, ਲੈ ਡੀ ਮਾਰਟ ਤੋਂ ਮਿਲ ਗਿਆ। ਓਕੇ ਆ, ਵੇਰਕਾ ਖਾਏਂਗੇ ਯਾਰ, ਰੱਖ ਦੇ।
ਯੈਸ।
ਮੁੱਦਕੀ ਅੱਛਾ ਸ਼ਹਿਰ ਹੈ। ਹੋਰ ਫਿਰ ਤੂੰ ਤਾਂ ਹੁੰਦਾ ਹੀ ਨਹੀਂ, ਮਿਲਦਾ ਹੀ ਨਹੀਂ ਤੂੰ ਤਾਂ ਯਾਰ, ਕਿੱਥੇ ਰਹਿਣ ਲੱਗ ਪਿਆ ਯਾਰ, ਸਰਮਾ ਹੀ ਬੜਾ ਪਾਇਆ ਤੂੰ ਤਾਂ ਯਾਰ।
ਸਰਮਾ ਬਸ ਆਈ ਪੈ ਜਾਂਦਾ।
ਹੋਰ ਚੜ੍ਹਦੀ ਕਲਾ, ਘਰ ਪਰਿਵਾਰ ਵਧੀਆ ਸੀ? ਕਿੰਨਾ ਟਾਈਮ ਲਾ ਆਇਆ?
ਟਾਈਮ ਲੱਗ ਗਿਆ ਵੀਹ ਕੁ ਦਿਨ।
ਕਦੋਂ ਦਾ ਗਿਆ? ਅੱਜ ਵੀਹ ਦਿਨ ਹੀ ਹੋਏ ਆ, ਮਹੀਨਾ ਨਹੀਂ ਹੋ ਗਿਆ? ਡੇਢ ਮਹੀਨਾ ਨੂੰ ਜ਼ਿਆਦੇ ਹੋ ਗਿਆ ਨਾ। ਹਾਂ ਦੇ ਵੀਹ ਆਖੀ ਜਾਂਦਾ।
ਨੋਟ ਐਂ।